ਜਦੋਂ ਮਨ ਉਦਾਸ ਹੁੰਦਾ ਹੈ ਤਾਂ ਜ਼ਿੰਦਗੀ ਇੱਕ ਬੋਝ ਵਰਗੀ ਮਹਿਸੂਸ ਹੋਣ ਲੱਗਦੀ ਹੈ। ਜਿੰਨੀ ਕੋਸ਼ਿਸ਼ ਅਸੀਂ ਚੰਗੇ ਦਿਖਣ ਦੀ ਕਰਦੇ ਹਾਂ, ਜੇਕਰ ਓਨੀ ਹੀ ਕੋਸ਼ਿਸ਼ ਚੰਗੇ ਬਣਨ ਦੀ ਕਰੀਏ ਤਾਂ ਜ਼ਿੰਦਗੀ ਸਵਰ ਜਾਵੇ। ਜਦੋਂ ਅਕਲ ਤੇ ਪਰਦਾ ਪੈਂਦਾ ਹੈ ਤਾਂ ਸਭ ਤੋਂ ਪਹਿਲਾਂ ਸਮਝਾਉਣ ਵਾਲਾ ਹੀ ਬੁਰਾ ਲੱਗਦਾ ਹੈ। ਲੋਕਾਂ ਦੀਆਂ ਗੱਲਾਂ ਨੂੰ ਕਦੇ ਵੀ ਦਿਲ ਤੇ ਨਹੀਂ ਲੈਣਾ ਚਾਹੀਦਾ। ਇਹ ਲੋਕ ਤਾਂ ਅਮਰੂਦ ਖਰੀਦਦੇ ਸਮੇਂ ਪੁੱਛਦੇ ਨੇ ਕਿ ਇਹ ਮਿੱਠਾ ਹੈ ਨਾ, ਬਾਅਦ ਵਿੱਚ ਉਸੇ ਅਮਰੂਦ ਉੱਪਰ ਨਮਕ ਲਗਾ ਕੇ ਖਾਂਦੇ ਨੇ। ਚੰਗਾ ਵਿਵਹਾਰ ਉਸ ਕੀਮਤੀ ਚੀਜ਼ ਨੂੰ ਵੀ ਦਵਾ ਸਕਦਾ ਹੈ ਜਿਸ ਨੂੰ ਪੈਸਿਆਂ ਨਾਲ ਨਾ ਖਰੀਦਿਆ ਜਾ ਸਕੇ। ਸਮੱਸਿਆਵਾਂ ਓਨੀਆਂ ਵੱਡੀਆਂ ਨਹੀਂ ਹੁੰਦੀਆਂ ਜਿੰਨੀਆਂ ਅਸੀਂ ਉਹਨਾਂ ਨੂੰ ਮੰਨ ਲੈਂਦੇ ਹਾਂ। ਕਦੇ ਸੁਣਿਆ ਹੈ ਕਿ ਹਨੇਰੇ ਨੇ ਸਵੇਰ ਨਾ ਹੋਣ ਦਿੱਤੀ ਹੋਵੇ? ਪੈਸਾ ਕੇਵਲ ਖੁਸ਼ੀ ਦਾ ਸਾਧਨ ਹੈ। ਪੈਸੇ ਹੋਣ ਨਾਲ ਕੋਈ ਖੁਸ਼ ਹੋਵੇ, ਇਹ ਜ਼ਰੂਰੀ ਨਹੀਂ ਹੈ। ਮਹੱਤਵ ਇਨਸਾਨ ਦਾ ਨਹੀਂ, ਉਸ ਦੇ ਸੁਭਾਅ ਦਾ ਹੁੰਦਾ ਹੈ। ਕੋਈ ਇੱਕ ਪਲ ਵਿੱਚ ਦਿਲ ਜਿੱਤ ਲੈਂਦਾ ਹੈ ਤੇ ਕੋਈ ਸਾਰੀ ਉਮਰ ਇਕੱਠੇ ਰਹਿ ਕੇ ਵੀ ਨਹੀਂ ਜਿੱਤ ਪਾਉਂਦਾ। ਹਰ ਵਾਰ ਇਨਸਾਨ ਬੁਰਾ ਨਹੀਂ ਹੁੰਦਾ, ਕਈ ਵਾਰ ਉਸ ਦਾ ਸਮਾਂ ਹੀ ਬੁਰਾ ਹੁੰਦਾ ਹੈ। ਸੋ ਕਿਸੇ ਨੂੰ ਗਲਤ ਸਮਝਣ ਤੋਂ ਪਹਿਲਾਂ ਉਸ ਦੇ ਹਾਲਾਤਾਂ ਨੂੰ ਜਾਣਨ ਦੀ ਕੋਸ਼ਿਸ਼ ਕਰੋ। ਜ਼ਿੰਦਗੀ ਬਹੁਤ ਸੌਖੀ ਹੋ ਜਾਂਦੀ ਹੈ ਜਦੋਂ ਸਾਨੂੰ ਪਰਖਣ ਵਾਲੇ ਨਹੀਂ, ਸਗੋਂ ਸਮਝਣ ਵਾਲੇ ਮਿਲ ਜਾਂਦੇ ਨੇ। ਜਦੋਂ ਵੀ ਵਿਹਲ ਮਿਲੇ ਤਾਂ ਮਨ ਦੀ ਗੱਲ ਕਹਿ ਦਿਆ ਕਰੋ। ਬਹੁਤੇ ਖਾਮੋਸ਼ ਰਿਸ਼ਤੇ ਵੀ ਜ਼ਿਆਦਾ ਦੇਰ ਤੱਕ ਨਹੀਂ ਟਿਕਦੇ। ਕੁਝ ਲੋਕ ਆਪਣਾ ਦਰਦ ਅੱਖਾਂ ਤੋਂ ਵਹਾ ਦਿੰਦੇ ਨੇ ਤੇ ਕਿਸੇ ਦੇ ਹਾਸਿਆਂ ਵਿੱਚ ਵੀ ਦਰਦ ਲੁਕਿਆ ਹੁੰਦਾ ਹੈ। ਇੱਛਾ ਤਾਂ ਨਹੀਂ ਸੀ ਕਿਸੇ ਨਾਲ ਦਿਲ ਲਗਾਉਣ ਦੀ, ਪਰ ਜਦੋਂ ਤਕਦੀਰਾਂ ਵਿੱਚ ਹੀ ਦਰਦ ਲਿਖਿਆ ਹੋਵੇ ਤਾਂ ਪਿਆਰ ਕਿਵੇਂ ਨਾ ਹੋਵੇ। ਹਾਲ ਪੁੱਛਣ ਨਾਲ ਕਿਹੜਾ ਹਾਲ ਠੀਕ ਹੋ ਜਾਂਦਾ ਹੈ, ਬਸ ਤਸੱਲੀ ਜਿਹੀ ਹੋ ਜਾਂਦੀ ਹੈ ਕਿ ਇਸ ਭੀੜ ਭਰੀ ਦੁਨੀਆ ਵਿੱਚ ਕੋਈ ਆਪਣਾ ਵੀ ਹੈ। ਮਨ ਤੇ ਮਕਾਨ ਨੂੰ ਸਮੇਂ-ਸਮੇਂ ਤੇ ਸਾਫ਼ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਘਰ ਵਿੱਚ ਬੇਕਾਰ ਦੀਆਂ ਚੀਜ਼ਾਂ ਤੇ ਮਨ ਵਿੱਚ ਬੇਮਤਲਬ ਦੀਆਂ ਗਲਤ ਫਹਿਮੀਆਂ ਭਰ ਜਾਂਦੀਆਂ ਨੇ। ਸਭ ਕੁਝ ਬਦਲ ਜਾਂਦਾ ਹੈ ਵੱਧਦੀ ਉਮਰ ਦੇ ਨਾਲ। ਪਹਿਲਾਂ ਅਸੀਂ ਜ਼ਿੱਦ ਕਰਦੇ ਰਹਿੰਦੇ ਸੀ ਤੇ ਹੁਣ ਸਮਝੌਤੇ ਕਰਦੇ ਹਾਂ। ਮਿਲ ਜਾਂਦਾ ਹੈ ਪਲ ਦੋ ਪਲ ਲਈ ਸਕੂਨ ਬੰਦ ਅੱਖਾਂ ਦੀ ਬੰਦਗੀ ਵਿੱਚ, ਨਹੀਂ ਤਾਂ ਥੋੜ੍ਹਾ ਬਹੁਤ ਪਰੇਸ਼ਾਨ ਤਾਂ ਹਰ ਇਨਸਾਨ ਹੈ ਆਪਣੀ ਜ਼ਿੰਦਗੀ ਵਿੱਚ। ਜੋ ਪਵਿੱਤਰ ਹੁੰਦਾ ਹੈ ਉਹ ਸ਼ਾਂਤ ਹੁੰਦਾ ਹੈ ਤੇ ਜੋ ਅਪਵਿੱਤਰ ਹੁੰਦਾ ਹੈ ਉਸ ਦੀ ਸ਼ੁੱਧਤਾ ਸਾਬਤ ਕਰਨ ਲਈ ਰੌਲਾ ਪਾਉਣਾ ਪੈਂਦਾ ਹੈ। ਸਬੰਧਾਂ ਦੇ ਪੰਜ ਕਦਮ ਹੁੰਦੇ ਨੇ: ਦੇਖਣਾ, ਪਸੰਦ ਕਰਨਾ, ਚਾਹੁਣਾ ਤੇ ਪਾ ਲੈਣਾ। ਇਹ ਚਾਰ ਕਦਮ ਬਹੁਤ ਹੀ ਸੌਖੇ ਕਦਮ ਨੇ। ਸਭ ਤੋਂ ਔਖਾ ਪੰਜਵਾਂ ਕਦਮ ਹੈ, ਉਹ ਹੈ ਨਿਭਾਉਣਾ।
ਅੱਜ ਦੀ ਹਕੀਕਤ ਇਹੀ ਹੈ ਕਿ ਤੁਸੀਂ ਸੁਣ ਲਿਆ ਤਾਂ ਸੁਲਝ ਗਏ, ਤੇ ਜੇ ਕਿਤੇ ਸੁਣਾ ਦਿੱਤਾ ਤਾਂ ਸਮਝੋ ਤੁਸੀਂ ਉਲਝ ਗਏ। ਆਪਣੀ ਤੁਲਨਾ ਦੂਜਿਆਂ ਨਾਲ ਨਾ ਕਰੋ, ਕਿਉਂਕਿ ਬਾਗ ਦੇ ਹਰ ਫੁੱਲ ਦੀ ਖੁਸ਼ਬੂ ਇੱਕੋ ਜਿਹੀ ਨਹੀਂ ਹੁੰਦੀ। ਥੋੜ੍ਹੀ ਫਿਕਰ, ਥੋੜ੍ਹੀ ਕਦਰ ਤੇ ਕਦੇ-ਕਦੇ ਖੈਰ ਖਬਰ, ਇਹਨਾਂ ਹੀ ਛੋਟੀਆਂ-ਛੋਟੀਆਂ ਗੱਲਾਂ ਦਾ ਵੱਡਾ ਅਸਰ ਹੁੰਦਾ ਹੈ। ਲੋੜ ਦੇ ਅਨੁਸਾਰ ਹੀ ਜੀਵਨ ਜੀਓ, ਇੱਛਾਵਾਂ ਤਾਂ ਰਾਜਿਆਂ ਦੀਆਂ ਵੀ ਅਧੂਰੀਆਂ ਰਹਿ ਜਾਂਦੀਆਂ ਨੇ। ਉਮਰ ਭਾਵੇਂ ਕੋਈ ਵੀ ਹੋਵੇ, ਜ਼ਿੰਦਗੀ ਹਰ ਰੋਜ਼ ਕੋਈ ਨਾ ਕੋਈ ਸਬਕ ਜ਼ਰੂਰ ਸਿਖਾਉਂਦੀ ਹੈ। ਬਹੁਤ ਸਮਾਂ ਪਿਆ ਹੈ, ਇਹੀ ਵਹਿਮ ਸਭ ਤੋਂ ਵੱਡਾ ਹੈ। ਕਿੱਥੇ ਮਿਲਣਗੇ ਲੋਕ ਸਾਡੇ ਦਿਲ ਦੇ ਮੁਤਾਬਕ, ਕੁਝ ਸਾਨੂੰ ਵੀ ਢਾਲਣਾ ਪਵੇਗਾ ਉਹਨਾਂ ਦੇ ਮੁਤਾਬਕ। ਮਨੁੱਖ ਦਾ ਬੜਾ ਅਜੀਬ ਸੁਭਾਅ ਹੈ, ਮਰਿਆਂ ਨੂੰ ਰੋਂਦਾ ਹੈ ਤੇ ਜਿਉਂਦਿਆਂ ਨੂੰ ਰਵਾਉਂਦਾ ਹੈ। ਲੋਕ ਸਿਰਫ ਭੋਜਨ ਲਈ ਵਰਤ ਰੱਖਦੇ ਨੇ, ਜਦਕਿ ਉਹ ਆਪਣੇ ਦਿਲ ਵਿੱਚ ਜ਼ਹਿਰ, ਲੋਭ ਲਾਲਚ, ਕ੍ਰੋਧ ਤੇ ਭੈੜੇ ਵਿਚਾਰ ਹੀ ਘੋਲਦੇ ਰਹਿੰਦੇ ਨੇ। ਉਧਾਰ ਦਿਓ ਪਰ ਧਿਆਨ ਨਾਲ, ਕਿਉਂਕਿ ਆਪਣੇ ਹੀ ਪੈਸੇ ਫਿਰ ਤੁਹਾਨੂੰ ਬਾਅਦ ਵਿੱਚ ਭਿਖਾਰੀ ਵਾਂਗ ਮੰਗਣੇ ਪੈਂਦੇ ਨੇ। ਲੋਕ ਤੁਹਾਡੇ ਕੋਲ ਉਦੋਂ ਨਹੀਂ ਆਉਂਦੇ ਜਦੋਂ ਤੁਸੀਂ ਦੁਖੀ ਹੁੰਦੇ ਹੋ, ਸਗੋਂ ਉਹ ਤੁਹਾਡੇ ਕੋਲ ਉਦੋਂ ਆਉਂਦੇ ਨੇ ਜਦੋਂ ਉਹ ਖੁਦ ਦੁਖੀ ਹੁੰਦੇ ਨੇ। ਇਹ ਦੁਨੀਆ ਬੜੀ ਜ਼ਾਲਮ ਹੈ, ਇਹ ਦਿਲ ਨਾਲ ਫਸਾ ਲੈਂਦੀ ਹੈ ਤੇ ਦਿਮਾਗ ਨਾਲ ਲੁੱਟ ਲੈਂਦੀ ਹੈ। ਜ਼ਿੰਦਗੀ ਵਿੱਚ ਇੱਕ ਗੱਲ ਜ਼ਰੂਰ ਯਾਦ ਰੱਖੋ ਕਿ ਕੋਈ ਹੱਥੋਂ ਖੋਹ ਕੇ ਜ਼ਰੂਰ ਲਿਜਾ ਸਕਦਾ ਹੈ, ਪਰ ਕੋਈ ਨਸੀਬਾਂ ਤੋਂ ਖੋਹ ਕੇ ਨਹੀਂ। ਰੋਂਦੀਆਂ ਅੱਖਾਂ ਕਦੇ ਝੂਠ ਨਹੀਂ ਬੋਲਦੀਆਂ, ਕਿਉਂਕਿ ਹੰਝੂ ਉਦੋਂ ਹੀ ਆਉਂਦੇ ਨੇ ਜਦੋਂ ਕੋਈ ਆਪਣਾ ਦਰਦ ਦਿੰਦਾ ਹੈ। ਇਨਸਾਨੀਅਤ ਟੈਕਸ ਮੁਕਤ ਹੁੰਦੀ ਹੈ। ਜੇਕਰ ਤੁਹਾਨੂੰ ਕਿਤੇ ਇਨਸਾਨੀਅਤ ਦਿਖਾਉਣ ਦਾ ਮੌਕਾ ਮਿਲੇ ਤਾਂ ਉਸ ਮੌਕੇ ਨੂੰ ਗਵਾਇਓ ਨਾ। ਇਸ ਜ਼ਿੰਦਗੀ ਵਿੱਚ ਦਰਦ ਕਦੇ ਵੀ ਘੱਟ ਨਹੀਂ ਹੁੰਦੇ, ਬਸ ਸਹਿਣ ਦੀ ਆਦਤ ਬਣ ਜਾਂਦੀ ਹੈ। ਹਰ ਨਜ਼ਰ ਵਿੱਚ ਸੰਭਵ ਨਹੀਂ ਹੁੰਦਾ ਬੇਗੁਨਾਹ ਰਹਿਣਾ, ਬਸ ਵਾਅਦਾ ਇਹ ਕਰੋ ਕਿ ਤੁਸੀਂ ਆਪਣੀਆਂ ਖੁਦ ਦੀਆਂ ਨਜ਼ਰਾਂ ਵਿੱਚ ਬੇਦਾਗ ਰਹੋ। ਕਈ ਵਾਰ ਅਸੀਂ ਧਾਗੇ ਹੀ ਇੰਨੇ ਕਮਜ਼ੋਰ ਚੁਣ ਲੈਂਦੇ ਹਾਂ ਕਿ ਅਸੀਂ ਆਪਣੀ ਸਾਰੀ ਉਮਰ ਗੰਢਾਂ ਬੰਨ੍ਹਣ ਵਿੱਚ ਲੰਘਾ ਦਿੰਦੇ ਹਾਂ। ਜ਼ਿੰਦਗੀ ਵਿੱਚ ਇੱਕ ਸਾਥੀ ਇੰਨਾ ਚੰਗਾ ਤੇ ਸੱਚਾ ਹੋਣਾ ਚਾਹੀਦਾ ਹੈ ਕਿ ਜਦੋਂ ਅਸੀਂ ਗਲਤ ਹੋਈਏ ਤਾਂ ਉਹ ਸਾਨੂੰ ਸਾਡੀ ਗਲਤੀ ਦੱਸ ਸਕੇ ਤੇ ਜਦੋਂ ਅਸੀਂ ਸਹੀ ਹੋਈਏ ਤਾਂ ਉਹ ਸਾਡੇ ਨਾਲ ਖੜ੍ਹਾ ਰਹੇ। ਸੱਚ ਤਾਂ ਇਹ ਹੈ ਕਿ ਤੁਸੀਂ ਜੋ ਮਰਜ਼ੀ ਕਰ ਲਵੋ, ਇਹ ਦੁਨੀਆ ਤੁਹਾਨੂੰ ਉਦੋਂ ਤੱਕ ਪਿਆਰ ਕਰੇਗੀ ਜਦੋਂ ਤੱਕ ਤੁਹਾਡਾ ਸਮਾਂ ਚੰਗਾ ਹੋਵੇਗਾ।
ਗੁਜ਼ਰੇ ਕੱਲ੍ਹ ਨਾਲ ਕੀ ਸ਼ਿਕਾਇਤ ਕਰਨੀ? ਦੁੱਖ ਦੀ ਗੱਲ ਤਾਂ ਇਹ ਹੈ ਕਿ ਗਲਤ ਲੋਕਾਂ ਨਾਲ ਆਪਣਾ ਬਹੁਤ ਸਾਰਾ ਸਮਾਂ ਬਰਬਾਦ ਕੀਤਾ ਹੈ। ਦੋਸਤੀ ਹੋਵੇ ਜਾਂ ਰਿਸ਼ਤੇਦਾਰੀ, ਦੂਰ ਰਹਿਣਾ ਹੀ ਬਿਹਤਰ ਹੁੰਦਾ ਹੈ। ਬਹੁਤਾ ਨੇੜੇ ਆਉਣਾ ਮਿਠਾਸ ਨੂੰ ਖਟਾਸ ਵਿੱਚ ਬਦਲ ਦਿੰਦਾ ਹੈ। ਛੋਟੀ ਉਮਰੇ ਇੱਕ ਵੱਡਾ ਸਬਕ ਸਿੱਖਿਆ ਹੈ ਕਿ ਰਿਸ਼ਤਾ ਸਭ ਨਾਲ ਰੱਖੋ, ਪਰ ਕਿਸੇ ਤੋਂ ਕੋਈ ਉਮੀਦ ਨਾ ਰੱਖੋ। ਝੂਠ ਵੀ ਬੋਲਣਾ ਪੈਂਦਾ ਹੈ ਤੇ ਸੱਚ ਨੂੰ ਵੀ ਛੁਪਾਉਣਾ ਪੈਂਦਾ ਹੈ। ਜ਼ਿੰਦਗੀ ਜਿਉਣ ਲਈ ਹਰ ਰਾਹ ਅਪਣਾਉਣਾ ਪੈਂਦਾ ਹੈ। ਨੇਕ ਲੋਕਾਂ ਨੂੰ ਕਿੱਥੇ ਜਿਉਣ ਦਿੰਦੇ ਨੇ ਲੋਕ, ਕਦੇ-ਕਦੇ ਬੁਰਾ ਵੀ ਬਣ ਜਾਣਾ ਪੈਂਦਾ ਹੈ। ਇਹ ਜ਼ਿੰਦਗੀ ਹੈ ਜਨਾਬ, ਇੱਥੇ ਦਰਦ ਲੁਕਾ ਕੇ ਵੀ ਮੁਸਕਰਾਉਣਾ ਪੈਂਦਾ ਹੈ। ਰਿਸ਼ਤਿਆਂ ਦੀ ਵੀ ਆਪਣੀ ਉਮਰ ਹੁੰਦੀ ਹੈ। ਕੁਝ ਮਰਦੇ ਦਮ ਤੱਕ ਚੱਲਦੇ ਨੇ ਤੇ ਕੁਝ ਜਿਉਂਦੇ ਜੀ ਮਰ ਜਾਂਦੇ ਨੇ। ਤਜਰਬੇ ਨੇ ਸਾਨੂੰ ਇੱਕੋ ਗੱਲ ਸਿਖਾਈ ਹੈ ਕਿ ਨਵਾਂ ਦਰਦ ਹੀ ਪੁਰਾਣੇ ਦਰਦ ਦੀ ਦਵਾਈ ਹੈ। ਸਮਾਂ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ, ਉਹਨਾਂ ਨੂੰ ਵੀ ਰੋਣਾ ਪੈਂਦਾ ਜੋ ਬੇਲੋੜਾ ਦੂਸਰਿਆਂ ਨੂੰ ਰਵਾਉਂਦੇ ਨੇ। ਜੇਕਰ ਤੁਸੀਂ ਕਿਸੇ ਦੇ ਲਈ ਹਮੇਸ਼ਾ ਹਾਜ਼ਰ ਰਹੋਗੇ ਤਾਂ ਲੋਕ ਤੁਹਾਨੂੰ ਚੰਗਾ ਨਹੀਂ ਸਗੋਂ ਫਾਲਤੂ ਸਮਝਣ ਲੱਗ ਜਾਣਗੇ। ਕਿਸੇ ਇਨਸਾਨ ਨੂੰ ਐਵੇਂ ਹੀ ਸੁਆਰਥੀ ਨਹੀਂ ਕਿਹਾ ਜਾਂਦਾ, ਉਹ ਆਪਣੀ ਖੁਸ਼ੀ ਨਾਲੋਂ ਦੂਸਰਿਆਂ ਦੇ ਦੁੱਖਾਂ ਦਾ ਆਨੰਦ ਮਾਣਦਾ ਹੈ। ਤੁਹਾਡੀ ਕਾਮਯਾਬੀ ਪਿੱਛੇ ਸਭ ਤੋਂ ਵੱਡੀ ਭੂਮਿਕਾ ਕਿਸੇ ਹੋਰ ਦੀ ਨਹੀਂ, ਤੁਹਾਡੇ ਮਾੜੇ ਸਮੇਂ ਦੀ ਹੀ ਹੈ। ਤਬਦੀਲੀ ਕੁਦਰਤ ਦਾ ਨਿਜ਼ਮ ਹੈ, ਇਸ ਲਈ ਜੋ ਕੁਝ ਵੀ ਪਿੱਛੇ ਰਹਿ ਗਿਆ ਹੈ ਉਸ ਦਾ ਸੋਗ ਮਨਾਉਣ ਦੀ ਬਜਾਏ ਜੋ ਕੁਝ ਤੁਹਾਡੇ ਕੋਲ ਹੈ ਉਸ ਦਾ ਆਨੰਦ ਲੈਣਾ ਚਾਹੀਦਾ ਹੈ। ਉਡੀਕ ਨਾ ਕਰੋ ਕਿਸੇ ਵੀ ਚੀਜ਼ ਦੀ, ਜਿੰਨੀ ਤੁਸੀਂ ਕਲਪਨਾ ਕਰ ਰਹੇ ਹੋ ਜ਼ਿੰਦਗੀ ਉਸ ਤੋਂ ਵੀ ਕਿਤੇ ਜ਼ਿਆਦਾ ਤੇਜ਼ੀ ਨਾਲ ਚੱਲ ਰਹੀ ਹੈ। ਇਤਿਹਾਸ ਕਹਿੰਦਾ ਹੈ ਕਿ ਕੱਲ੍ਹ ਸੁੱਖ ਸੀ, ਵਿਗਿਆਨ ਕਹਿੰਦਾ ਹੈ ਕਿ ਕੱਲ੍ਹ ਨੂੰ ਸੁੱਖ ਹੋਵੇਗਾ, ਪਰ ਧਰਮ ਕਹਿੰਦਾ ਹੈ ਕਿ ਜੇ ਮਨ ਸੱਚਾ ਤੇ ਦਿਲ ਚੰਗਾ ਹੋਵੇ ਤਾਂ ਹਰ ਰੋਜ਼ ਸੁੱਖ ਮਿਲਦਾ ਹੈ। ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਜੇਕਰ ਸਕੂਨ ਤੇ ਸ਼ਾਂਤੀ ਚਾਹੀਦੀ ਹੈ ਤਾਂ ਦੂਜਿਆਂ ਬਾਰੇ ਸ਼ਿਕਾਇਤ ਕਰਨ ਤੋਂ ਬਿਹਤਰ ਹੈ ਆਪਣੇ ਆਪ ਨੂੰ ਬਦਲ ਲਵੋ, ਕਿਉਂਕਿ ਦੁਨੀਆ ਭਰ ਵਿੱਚ ਗਲੀਚਾ ਵਿਛਾਉਣ ਨਾਲੋਂ ਆਪਣੇ ਪੈਰਾਂ ਵਿੱਚ ਜੁੱਤੀ ਪਾਉਣਾ ਬਿਹਤਰ ਹੈ। ਕਿਸੇ ਨੇ ਕਿੰਨੀ ਵਧੀਆ ਗੱਲ ਕਹੀ ਹੈ ਕਿ ਆਕੜ ਤਾਂ ਹਰ ਕਿਸੇ ਵਿੱਚ ਹੁੰਦੀ ਹੈ, ਝੁਕਦਾ ਤਾਂ ਉਹੀ ਹੈ ਜਿਸ ਨੂੰ ਰਿਸ਼ਤਿਆਂ ਦੀ ਫਿਕਰ ਹੁੰਦੀ ਹੈ। ਰੱਬ ਨੂੰ ਆਪਣਾ ਸਭ ਤੋਂ ਕਰੀਬੀ ਦੋਸਤ ਬਣਾਓ, ਕਿਉਂਕਿ ਇੱਕ ਰੱਬ ਹੀ ਹੈ ਜੋ ਉਦੋਂ ਵੀ ਸਾਥ ਦਿੰਦਾ ਜਦੋਂ ਸਾਰੀ ਦੁਨੀਆ ਸਾਨੂੰ ਛੱਡ ਜਾਂਦੀ ਹੈ। ਮਾਰੂਥਲ ਵੀ ਹਰੇ ਹੋ ਜਾਂਦੇ ਨੇ ਜਦੋਂ ਆਪਣਿਆਂ ਨਾਲ ਆਪਣੇ ਖੜ੍ਹੇ ਹੋ ਜਾਂਦੇ ਨੇ। ਖਾਸ ਹੁੰਦੇ ਨੇ ਉਹ ਲੋਕ ਇਸ ਦੁਨੀਆ ਵਿੱਚ ਜੋ ਸਮਾਂ ਆਉਣ ਤੇ ਆਪਣਾ ਸਮਾਂ ਦਿੰਦੇ ਨੇ। ਸੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਧੰਨਵਾਦ।